ਆਵੋ, ਅਸੀਂ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ, ਜ਼ਿਲ੍ਹਾ ਫਰੀਦਕੋਟ, ਬਲਾਕ ਕੋਟਕਪੂਰਾ ਦੇ ਪਿੰਡ ਘਣੀਆਂਵਾਲਾ ਵਿਖੇ ਆਏ ਹਾਂ ਔਰ ਮੈਂ ਡਾਕਟਰ ਨਿਸ਼ਾਨ ਸਿੰਘ ਇਸ ਏਰੀਏ ਦਾ ਖੇਤੀਬਾੜੀ ਵਿਕਾਸ ਅਫਸਰ ਹਾਂ। ਅੱਜ ਅਸੀਂ ਬਾਈ ਸੁਖਰਾਜ ਸਿੰਘ ਭੁੱਲਰ ਜੀ ਕੋਲ ਆਏ ਹਾਂ। ਇਹ ਤਕਰੀਬਨ 30 ਏਕੜ ਦੀ ਖੇਤੀ ਕਰਦੇ ਆ, ਜਿਹਦੇ ਵਿੱਚ ਇਹ ਸੁੱਕਾ ਕੱਦੂ, ਗਿੱਲਾ ਕੱਦੂ ਔਰ DSR ਇਸ ਤਰ੍ਹਾਂ ਦੀ ਖੇਤੀ ਕਰਦੇ ਆ। ਸੋ ਬਾਈ ਸੁਖਰਾਜ ਸਿੰਘ ਜੀ, ਤੁਹਾਡਾ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸੋ ਬਾਈ ਸੁਖਰਾਜ ਸਿੰਘ ਤੋਂ ਜਾਣਕਾਰੀ ਲੈਂਦੇ ਆ। ਬਾਈ ਜੀ, ਤਕਰੀਬਨ ਕਿੰਨੇ ਕੁ ਏਰੀਏ ਦੀ ਤੁਸੀਂ ਇਸ ਤਕਨੀਕ ਨਾਲ ਖੇਤੀ ਕਰ ਰਹੇ ਹੋ?
ਮੈਂ ਜੀ 30 ਕਿੱਲਿਆਂ ਦੀ ਖੇਤੀ ਕਰਦਾ। ਉਹਦੇ ਵਿੱਚੋਂ 10 ਕਿੱਲੇ ਮੇਰੇ ਹੈਗੇ ਆ ਜਿਹੜੇ DSR।
ਹਾਂਜੀ।
ਤੇ 19 ਕਿੱਲੇ ਸੁੱਕਾ ਕੱਦੂ ਹੈ, ਜਿਹਨੂੰ ਬਿਲਕੁਲ ਸੁੱਕੇ 'ਚ ਸੁਹਾਗਾ ਮਾਰ ਕੇ ਪਾਣੀ ਛੱਡ ਕੇ ਝੋਨਾ ਲਾਇਆ।
ਹਾਂਜੀ।
ਇੱਕ ਕਿੱਲਾ ਮੈਂ ਕੱਦੂ ਕੀਤਾ ਪਾਣੀ ਦੇ ਵਿੱਚ ਸੁਹਾਗਾ ਮਾਰ ਕੇ।
ਬਾਈ ਜੀ, ਜਿਹੜੀ ਤੁਸੀਂ ਇਹ ਵੈਰਾਈਟੀ ਕਿਹੜੀ ਲਾਈ ਇਹਦੇ ਵਿੱਚ?
ਇਹ 18 ਵੈਰਾਈਟੀ ਹੈ ਜੀ ਸਾਰੀ।
ਠੀਕ ਹੈ ਜੀ, PR 118।
ਹਾਂਜੀ।
ਕਿੰਨੇ ਸਾਲ ਤੋਂ ਬਾਈ ਜੀ ਤੁਸੀਂ ਇਸ ਵਿਧੀ ਨਾਲ ਖੇਤੀ ਕਰ ਰਹੇ ਹੋ?
ਜਿਹੜਾ ਸੁੱਕੇ ਕੱਦੂ ਵਾਲੀ ਮੈਂ 5-6 ਸਾਲ ਤੋਂ ਤਕਰੀਬਨ ਕਰ ਰਿਹਾ ਜੀ।
ਕੀ ਫਰਕ ਲੱਗਿਆ ਤੁਹਾਨੂੰ ਇਹਦੇ 'ਚ?
ਮੈਨੂੰ ਇਹ ਤੇ ਇੱਕ ਪਾਣੀ ਦੀ ਬਚਤ ਆ ਸਭ ਤੋਂ ਵੱਡੀ ਤਾਂ ਜੀ।
ਹਾਂਜੀ।
ਯੂਰੀਆ ਘੱਟ ਪੈਂਦਾ, ਗਰੋਥ ਬਹੁਤ ਵਧੀਆ ਹੁੰਦੀ ਹੈ, ਤੁਹਾਡੇ ਸਾਹਮਣੇ ਬੂਟਾ ਬਹੁਤ ਵਧੀਆ ਮਾਰਦਾ, ਫਾਂਗਾਂ ਸਾਰੀਆਂ ਤਿਆਰ ਹੁੰਦੀਆਂ, ਇਹਦੀਆਂ ਜੜ੍ਹਾਂ ਜਿਹੜੀਆਂ ਉਹ ਕਾਫੀ ਦੂਜੇ ਕੱਦੂ ਵਾਲੇ ਨਾਲੋਂ ਲੰਬੀਆਂ ਜਾਂਦੀਆਂ।
ਠੀਕ ਹੈ ਜੀ। ਬਾਈ ਜੀ, ਤੁਸੀਂ ਜਿਹੜਾ ਸੁੱਕਾ ਵਾਹਣ ਆ, ਗਿੱਲਾ ਕੱਦੂ ਤਾਂ ਆਮ ਆਪਣੇ ਸਾਰੇ ਜਾਣਦੇ ਆ ਕਿਸ ਤਰ੍ਹਾਂ ਤਿਆਰ ਹੁੰਦਾ। ਇਹ ਸੁੱਕਾ ਕੱਦੂ ਤੁਸੀਂ ਜਿਹੜਾ ਖੇਤ ਹੈ ਕਿਸ ਤਰ੍ਹਾਂ ਤਿਆਰ ਕਰਦੇ ਹੋ?
ਸੁੱਕਾ ਕੱਦੂ ਜੀ ਜਦੋਂ ਪਹਿਲਾਂ ਵਾਹੁਣੇ ਆਪਾਂ ਵਾਹਣ, ਜੇ ਤਾਂ ਤੁਹਾਡਾ ਵਾਹਣ ਵੱਤ ਆ ਥੋੜ੍ਹਾ ਜਿਹਾ, ਉਹਨੂੰ ਦੋ ਵਾਰੀ ਵਾਹ ਕੇ ਸੁਹਾਗਾ ਮਾਰ ਕੇ ਲਾ ਦਿਓ। ਜੇ ਤੁਹਾਡੇ ਡਲੇ ਉੱਠਦੇ ਫਿਰ ਇੱਕ ਵਾਰ ਉਹਨੂੰ ਰੌਣੀ ਕਰ ਲਓ, ਪਰ ਵਾਹਣ ਪੂਰਾ ਸੁਕਾ ਕੇ ਫੇਰ ਹੀ ਸੁਹਾਗਾ ਮਾਰ ਕੇ ਲਾਓ।
ਠੀਕ ਹੈ ਜੀ। ਬਾਈ ਜੀ, ਗਿੱਲੇ ਕੱਦੂ ਦੀ ਗੱਲ ਕਰੀਏ ਤੇ ਸੁੱਕੇ ਕੱਦੂ ਦੀ ਗੱਲ ਕਰੀਏ, ਇਹਦੇ ਵਿੱਚ ਤੁਸੀਂ ਕਿੰਨੀ ਕੁ ਇਕਨੋਮਿਕਸ ਕੱਢੀ ਵੀ ਵਾਹਣ ਤਿਆਰ ਕਰਨ ਤੱਕ, ਜਿਹੜਾ ਆਮ ਰਵਾਇਤੀ ਢੰਗ ਨਾਲ ਆਪਾਂ ਕਰਦੇ ਹਾਂ ਤੇ ਸੁੱਕੇ ਕੱਦੂ ਦੇ ਵਿੱਚ ਕਿੰਨਾ ਕੁ ਫਰਕ ਆ ਵਾਹਣ ਤਿਆਰ ਕਰਨ ਦੇ ਵਿੱਚ, ਖਰਚਾ ਕਿੰਨਾ ਕੁ ਪੈਂਦਾ, ਡੀਜ਼ਲ ਦੀ ਖਪਤ ਕਿੰਨੀ ਹੈ ਸਣੇ ਲੇਬਰ ਪਾ ਕੇ?
ਡੀਜ਼ਲ ਦੀ ਖਪਤ ਤਾਂ ਜੀ ਤਕਰੀਬਨ ਸੇਮ ਹੀ ਹੋਊਗੀ।
ਠੀਕ ਹੈ ਜੀ।
ਤੇ ਪਰ ਜਿਹੜੀ ਇਹਦੀ ਕੁਆਲਿਟੀ ਚੰਗੀ ਹੁੰਦੀ ਹੈ, ਇਹੀ ਫਰਕ ਹੈ ਕਿ ਟਰੈਕਟਰ ਲਿਬੜਨ ਤੋਂ ਬਚ ਜਾਂਦਾ। ਕਾਫੀ ਨੁਕਸਾਨ ਹੁੰਦਾ ਟਰੈਕਟਰਾਂ ਦਾ, ਬੈਰਿੰਗਾਂ 'ਚ ਪਾਣੀ ਪੈਂਦਾ, ਉਹ ਇੰਨੀ ਕੁ ਬਚਤ ਹੁੰਦੀ ਹੈ।
ਤੇ ਗੱਲ ਕਰੀਏ ਇਹ ਜਿਵੇਂ ਹੁਣ ਤੁਸੀਂ ਆ ਸੁੱਕਾ ਕੱਦੂ ਵਾਲਾ ਖੇਤ ਹੈ, ਵੀ ਇਹਦੇ ਵਿੱਚ ਤੁਸੀਂ ਰੇਹ ਸਪਰੇ ਤੇ ਉਹਦੇ ਵਿੱਚ ਕੋਈ ਫਰਕ ਹੈ?
ਹਾਂਜੀ, ਹਾਂਜੀ, ਇਹਦੇ ਵਿੱਚ ਫੰਗਸ ਘੱਟ ਆਊਗੀ, ਉਹਦੇ ਵਿੱਚ ਫੰਗਸ ਜ਼ਿਆਦਾ ਆਉਂਦੀ ਹੈ ਜੀ। ਪਲੱਸ ਇਹ 'ਚ ਯੂਰੀਆ ਵੀ ਘੱਟ ਪੈਣੀ ਹੈ ਜੀ, ਉਹਦੇ 'ਚ ਯੂਰੀਆ ਜ਼ਿਆਦਾ ਪੈਂਦੀ ਹੈ। ਤੁਹਾਡੇ ਸਾਹਮਣੇ ਕਲਰ ਦਾ ਫਰਕ ਹੀ ਇੱਥੋਂ ਦੂਰੋਂ ਦਿਖਦਾ ਆਪਾਂ ਨੂੰ।
ਯੂਰੀਆ ਦਾ ਕਿੰਨਾ ਕੁ ਫਰਕ ਪੈਂਦਾ ਜੀ?
ਯੂਰੀਆ ਅਸੀਂ ਮੰਨ ਕੇ ਚੱਲਦੇ ਹਾਂ ਅੱਧਾ ਗੱਟਾ ਤਾਂ ਅਸੀਂ ਘੱਟ ਪਾਉਣੇ ਪਾਉਣੇ ਆ ਇਹਦੇ 'ਚ।
ਅੱਧਾ ਗੱਟਾ।
ਇਹ 'ਚ ਹੁਣ ਅਸੀਂ ਤਿੰਨ ਗੱਟੇ ਪਾਉਣੇ ਆ, ਉਹਦੇ 'ਚ ਤਿੰਨ ਸਾਢੇ ਤਿੰਨ ਗੱਟੇ ਪਾਤੇ ਆ, ਪਲੱਸ ਉਹਦੇ 'ਚ ਲੋਹਾ ਜਿੰਕ ਦੀ ਸਪਰੇਅ ਵੀ ਕੀਤੀ ਹੋਈ ਆ, ਉਹ ਹਜੇ ਵੀ ਉਹਦਾ ਕਲਰ ਨਹੀਂ ਰਲ ਰਿਹਾ।
ਤੇ ਇਹਦੇ ਵਿੱਚ ਬਾਈ ਜੀ ਝਾੜ ਕਿੰਨਾ ਕੁ ਫਰਕ ਪੈਂਦਾ ਹੈ?
ਝਾੜ ਮੇਰਾ 5 ਤੋਂ 7 ਮਣ ਦੇ ਵਿੱਚ ਔਸਤਨ ਫਰਕ ਰਹਿੰਦਾ, ਜ਼ਿਆਦਾ ਨਿਕਲਦਾ ਕੱਦੂ ਵਾਲਾ।
ਖਰਚਾ ਸੀਮਤ ਹੈ,
ਝਾੜ ਜ਼ਿਆਦਾ ਜੀ, ਹਾਂਜੀ।
ਪਕਾਈ ਵੀ ਘੱਟ ਹੈ। ਔਰ ਕੁਆਲਿਟੀ ਬਣਦੀ ਹੈ ਫਸਲ ਦੀ।
ਹਾਂਜੀ।
ਤੇ ਪਾਣੀ ਦੀ ਕਿੰਨੀ ਕੁ ਬਚਤ ਲੱਗੀ ਤੁਹਾਨੂੰ? ਜਿਹੜਾ ਮੇਨ ਮੁੱਦਾ ਅੱਜ ਦੇ ਤੌਰ ਤੇ ਪੰਜਾਬ ਦਾ ਵੀ ਪਾਣੀ ਡੂੰਘਾ ਹੁੰਦਾ ਜਾ ਰਿਹਾ, ਉਹਦੇ ਵਿੱਚ ਇਹਦੇ ਵਿੱਚ ਕਿੰਨੀ ਕੁ ਪਰਸੈਂਟੇਜ ਤੁਸੀਂ ਪਾਣੀ ਦੀ ਬਚਤ ਦੀ ਗੱਲ ਕਰੋ?
ਉਹਦੇ ਨਾਲੋਂ ਮੇਰੇ ਹਿਸਾਬ ਨਾਲ 70 ਤੋਂ ਪਰਸੈਂਟ ਤਾਂ ਪਾਣੀ ਬਚਦਾ ਹੀ ਬਚਦਾ ਹੋਊਗਾ, 60 ਤੋਂ 70%।
ਸੁੱਕੇ ਕੱਦੂ 'ਚ?
ਹਾਂਜੀ।
ਝਾੜ ਕਿੰਨਾ ਤੁਸੀਂ ਇਹਦੇ ਵਿੱਚ ਸੁੱਕੇ ਕੱਦੂ 'ਚ ਲੈ ਲੈਂਦੇ ਹੋ, ਗਿੱਲੇ ਕੱਦੂ ਦੇ ਵਿੱਚ?
ਇਹਦੇ 'ਚ ਮੇਰਾ 92 95 ਮਣ ਦੀ ਔਸਤ ਆਉਂਦੀ ਹੈ, ਉਹਦੇ 'ਚ 80 ਮਣ ਦੇ ਆਸੇ-ਪਾਸੇ 85 ਰਹਿ ਜਾਂਦਾ ਹੈ।
5 ਸਾਲ ਹੋ ਗਏ ਤੁਹਾਨੂੰ ਖੇਤੀ ਕਰਦੇ?
ਹਾਂਜੀ।
ਮਤਲਬ ਤੁਸੀਂ ਇਸੇ ਚੀਜ਼ ਨੂੰ ਹੀ ਪਸੰਦ ਕਰ ਰਹੇ ਹੋ?
ਮੈਂ ਇਸੇ ਨੂੰ ਪਸੰਦ ਕਰਦਾ, ਜਾਂ 2 ਨੰਬਰ ਤੇ DSR ਹੈ ਜੀ।
ਠੀਕ ਹੈ ਜੀ। ਹੋਰ ਇਹਦੇ ਵਿੱਚ ਕੀ ਫਾਇਦਾ ਜਿਹੜਾ ਕਿਸਾਨਾਂ ਨੂੰ ਤੁਸੀਂ ਦੱਸਣਾ ਚਾਹੋਗੇ ਵੀ ਇਹਦੇ ਵਿੱਚ ਕੁਝ ਅਲੱਗ ਚੀਜ਼ ਆ ਜਾਂ ਕੋਈ ਹੋਰ ਫਾਇਦਾ ਹੁੰਦਾ ਹੋਵੇ?
ਬਸ ਇਹਦੇ 'ਚ ਇਹੀ ਅਲੱਗ ਹੈ ਜੀ, ਟਰੈਕਟਰ ਤੁਹਾਡਾ ਲੰਬਾ ਟਾਈਮ ਚੱਲੂਗਾ, ਉਹ ਖਰਚਾ ਘਟਦਾ। ਬਾਕੀ ਜਿਹੜੀਆਂ ਇਹਦੀਆਂ ਜਿੰਨੀਆਂ ਇਹ ਫਾਂਗਾਂ ਕੱਢੂਗਾ, ਇਹਦੀਆਂ ਸਾਰੀਆਂ ਫਾਂਗਾਂ ਹੀ ਕਾਮਯਾਬ ਹੋਣਗੀਆਂ।
ਠੀਕ ਹੈ।
ਆਪਣੇ ਕੱਦੂ ਵਾਲੇ ਦੀਆਂ ਮੰਨ ਲਓ ਜੇ 70 ਫਾਂਗਾਂ 80 ਕੱਢੀਆਂ ਹੋਣ, ਉਹ ਚੋਂ 40 50 ਹੀ ਕਾਮਯਾਬ ਹੁੰਦੀਆਂ ਮੇਰੇ ਹਿਸਾਬ ਨਾਲ। ਇਹਦੇ ਚੋਂ 100 ਚੋਂ 80 90 ਹੋਣਗੀਆਂ ਪਰਸੈਂਟੇਜ ਜਿਹੜੀਆਂ, ਜਿੰਨੇ ਉਨੀਆਂ ਮੁੰਜਰਾਂ ਕੱਢੂਗਾ ਜਿੰਨੀਆਂ ਇਹਦੀਆਂ ਫਾਂਗਾਂ, ਕਿਉਂਕਿ ਇਹਨੂੰ ਜੜਾਂ ਇਹਦੀਆਂ ਜ਼ਿਆਦਾ ਜਾਂਦੀਆਂ ਥੱਲੇ, ਪਾਵਰ ਕਾਫੀ ਮਿਲਦੀ ਹੈ ਇਹਨੂੰ ਥੱਲੇ।
ਠੀਕ ਹੈ ਜੀ। ਠੀਕ ਹੈ ਜੀ। ਸੋ ਕਿਸਾਨ ਭਰਾਵੋ, ਜਿਵੇਂ ਆਪਾਂ ਨੂੰ ਬਾਈ ਸੁਖਰਾਜ ਸਿੰਘ ਨੇ ਦੱਸਿਆ ਕਿ ਸੁੱਕੇ ਕੱਦੂ ਦੇ ਵਿੱਚ ਜਿਹੜਾ ਮੇਨ ਫਾਇਦਾ ਉਹ ਪਾਣੀ ਦਾ ਹੈ, ਪਾਣੀ ਦੀ ਬਚਤ ਵੀ ਹੁੰਦੀ ਹੈ। ਸੋ ਇਹਨਾਂ ਨੇ ਟ੍ਰਾਇਲ ਵੀ ਕੀਤਾ ਹੋਇਆ ਆ, ਸੁੱਕੇ ਕੱਦੂ ਵਾਲਾ ਟ੍ਰਾਇਲ ਆ। ਉਸ ਤੋਂ ਅੱਗੇ ਜਿਹੜਾ ਤੁਸੀਂ ਥੋੜਾ ਪੀਲਾ ਦੇਖ ਰਹੇ ਹੋ, ਇਹ ਆਮ ਰਵਾਇਤੀ ਢੰਗ ਨਾਲ ਜਿਹਨੂੰ ਗਿੱਲਾ ਕੱਦੂ ਕਹਿ ਦਿੰਦੇ ਆ, ਉਹ ਵਾਲਾ ਖੇਤ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਝੋਨਾ ਪੱਕਣ ਵਾਲਾ ਹੋਊਗਾ, ਪੱਕ ਕੇ ਤਿਆਰ ਹੋਊਗਾ, ਅਸੀਂ ਇਹਦੀ ਕ੍ਰੌਪ ਕਟਿੰਗ ਵੀ ਕਰਾਂਗੇ। ਇਹਦੇ ਵਿੱਚ ਫਰਕ ਵੇਖਾਂਗੇ ਵੀ ਝਾੜ ਦਾ ਕਿੰਨਾ ਫਰਕ ਪੈਂਦਾ ਔਰ ਪਾਣੀ ਦੀ ਕਿੰਨੀ ਬਚਤ ਹੋਈ ਆ। ਬਾਈ ਸੁਖਰਾਜ ਸਿੰਘ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜਾ ਤੁਸੀਂ ਵੀ ਇਹਦੀ ਇਕਨੋਮਿਕਸ ਪੂਰੀ ਕੱਢਿਓ, ਉਹਦੇ ਵਿੱਚ ਕਿੰਨੇ ਪਾਣੀ ਲੱਗੇ ਤੇ ਇਹਦੇ ਵਿੱਚ ਕਿੰਨੇ ਪਾਣੀ ਲੱਗੇ, ਤਾਂ ਜੋ ਆਪਾਂ ਕਿਸਾਨ ਭਰਾਵਾਂ ਨੂੰ ਪਾਣੀ ਦੀ ਬਚਤ ਬਾਰੇ ਹੋਰ ਫਾਇਦਾ ਦੇ ਸਕੀਏ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।